भारतीय जनता पार्टी ਛਾ ਗਿਆ ਵੀ ਛਾ ਗਿਆ, ਛਾ ਗਿਆ ਵੀ ਛਾ ਗਿਆ।
ਨਾਇਬ ਸੈਣੀ ਛਾ ਗਿਆ।
ਛਾ ਗਿਆ ਵੀ ਛਾ ਗਿਆ।
ਨਾਇਬ ਸੈਣੀ ਛਾ ਗਿਆ।
ਛਾ ਗਿਆ ਵੀ ਛਾ ਗਿਆ।
ਕਮਲ ਵਾਲਾ ਛਾ ਗਿਆ।
ਨਾਇਬ ਸੈਣੀ ਛਾ ਗਿਆ।
ਲੋ ਜੀ, ਬੀਜੇਪੀ ਦੇ ਨਾਰੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੋਟੋ ਤੇ
ਘਰ ਘਰ ਭਗਵਾ ਲਹਿਰਾ ਗਿਆ।
ਬੀਜੇਪੀ ਦਾ ਬੈਨਰ, ਝੰਡਾ ਦੇਖ ਕੇ ਤੁਸੀਂ ਸਮਝ ਗਏ ਕਿ ਇਹ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ ਬੀਜੇਪੀ
ਭਗਵਾ ਛਾ ਗਿਆ। ਛਾ ਗਿਆ ਵੀ
ਦੇ ਹਰਿਆਣਾ ਦੇ ਵਿੱਚ ਵੱਡਾ ਕਮਬੈਕ ਕੀਤਾ ਹੈ।
ਛਾ ਗਿਆ।
ਉਮੀਦ ਤੋਂ ਪਰੇ ਬੀਜੇਪੀ ਨੇ ਬੜ੍ਹਤ ਹਾਸਲ ਕਰਕੇ ਹਰਿਆਣਾ ਦੇ ਵਿੱਚ ਇੱਕ ਵਾਰ ਫੇਰ ਕਮਬੈਕ ਕੀਤਾ ਹੈ ਤੇ ਜਿਹਦੀ ਖੁਸ਼ੀ ਮਨਾਉਣੀ ਸ਼ੁਰੂ ਕਰਤੀ, ਲੱਡੂ ਵੰਡਣੇ ਸ਼ੁਰੂ ਕਰ ਦਿੱਤੇ ਨੇ। ਬੀਜੇਪੀ ਦੇ ਜਿਹੜੇ ਸਮਰਥਕ ਹੈ, ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਸੂਬਿਆਂ ਦੇ ਵਿੱਚ,
ਜਿੱਤ ਗਏ।
ਜਿੱਥੇ ਵੀ ਬੀਜੇਪੀ ਦੇ ਸਮਰਥਕ ਨੇ, ਉੱਥੇ ਲੱਡੂ ਵੰਡਣ ਦਾ ਸਿਲਸਿਲਾ ਸ਼ੁਰੂ ਕੀਤਾ।
ਜਿੱਤ ਗਏ ਵੀ
ਅੱਜ ਜਿਹੜੇ ਬੀਜੇਪੀ ਦੇ ਸਮਰਥਕ ਆ, ਬਠਿੰਡਾ ਦੇ ਵਿੱਚ, ਬਠਿੰਡਾ ਫਾਇਰ ਬ੍ਰਿਗੇਡ ਦੇ ਚੌਕ ਦੇ ਉੱਤੇ ਇਕੱਠੇ ਹੋਏ ਆ ਤੇ ਜਿੱਥੇ ਕਿ
ਭਾਰਤੀ ਜਨਤਾ ਪਾਰਟੀ
ਚਿਹਰਿਆਂ ਤੇ ਤੁਸੀਂ ਦੇਖ ਸਕਦੇ ਹੋ ਖੁਸ਼ੀ ਹੈ।
ਛਾ ਗਿਆ ਵੀ ਛਾ ਗਿਆ, ਛਾ ਗਿਆ ਵੀ ਛਾ ਗਿਆ।
ਕੁਛ ਹੀ ਦੇਰ ਦੇ ਵਿੱਚ ਹੁਣ ਲੱਡੂ ਜਿਹੜੇ ਹੈਗੇ, ਲੱਡੂ ਆ ਇੱਥੇ ਵੰਡੇ ਜਾਣਗੇ। ਬਠਿੰਡਾ ਦੇ ਜਿਹੜੇ ਆਗੂ ਬੀਜੇਪੀ ਦੇ ਤੇ ਸਮਰਥਕ, ਜਿੰਨੇ ਵੀ ਵਰਕਰ ਆ, ਉਹ ਸਾਰੇ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਕ ਤੇ ਖੜੇ ਹੋ ਕੇ ਤੇ ਹੁਣ ਖੁਸ਼ੀ ਮਨਾ ਰਹੇ ਨੇ ਕਿ ਨਰਿੰਦਰ ਮੋਦੀ ਬਾਈ ਦੀ ਬੱਲੇ ਬੱਲੇ, ਬਾਕੀ ਸਭ ਥੱਲੇ ਥੱਲੇ। ਕਿਉਂਕਿ ਆਪਣੀ ਪਾਰਟੀ ਜਿੱਤਦੀ ਹੈ ਤਾਂ ਖੁਸ਼ੀ ਹੁੰਦੀ ਹੈ। ਕੋਈ ਗੱਲ ਨਹੀਂ, ਆ ਜਾਓ, ਤੁਸੀਂ ਆ ਜਾਓ, ਤੁਸੀਂ ਆ ਜਾਓ।
ਕਾਂਗਰਸ ਦੀ ਜਲੇਬੀ ਠੰਡੀ ਹੋ ਗਈ। ਕਾਂਗਰਸ ਦੀ ਜਲੇਬੀ ਠੰਡੀ, ਬੀਜੇਪੀ ਦੀ ਜਲੇਬੀ ਗਰਮ ਹੋ ਗਈ।
ਬੋਲੋ ਜੈ ਸ਼੍ਰੀ ਰਾਮ।
ਕਿਹੜੀ ਜਲੇਬੀ ਕਿਹੜੀ ਕਰੀ? ਜਲੇਬੀ ਕਿਹੜੀ ਕਰੀ ਸੀ? ਜਲੇਬੀ ਕਿਹੜੀ ਠੰਡੀ ਹੋ ਗਈ?
ਜੈ ਸ਼੍ਰੀ
ਬੋਲੋ, ਬੋਲੋ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਬਾਈਟ ਕਰ ਲਈ।
ਬੋਲਿਓ।
ਜਿੱਤ ਹੋਈ ਹੈ, ਕੀ ਕਹਿਣਾ ਚਾਹੋਗੇ?
ਹਰਿਆਣਾ ਦੇ ਵਿੱਚ ਤੀਸਰੀ ਵਾਰ ਪ੍ਰਚੰਡ ਬਹੁਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਸਰਕਾਰ ਬਣੀ ਹੈ। ਕਿਸੇ ਵੀ ਚੈਨਲ ਨੇ, ਕਿਸੇ ਵੀ ਉਸ ਨੇ 25-26 ਸੀਟਾਂ ਸਭ ਦੱਸਦਾ ਸੀ, ਕੋਈ ਨਹੀਂ ਦੱਸਦਾ ਸੀ।
ਬੀਜੇਪੀ ਕਹਿ ਰਹੀ ਸੀ ਕਿ ਇਸ ਵਾਰ ਸਾਡੀ ਬਹੁਮਤ ਦੀ ਸਰਕਾਰ ਬਣੂਗੀ। ਲੋਕਾਂ ਨੇ ਜੋ ਸਾਡੀ ਉੱਥੋਂ ਦੀ ਨੀਤੀ ਸੀ, ਬਿਨਾਂ ਪਰਚੀ, ਬਿਨਾਂ ਖਰਚੀ ਇੰਪਲਾਇਮੈਂਟ ਔਰ ਬਿਨਾਂ ਰਿਸ਼ਵਤ ਤੋਂ ਕੋਈ ਕੰਮ, ਸਭ ਕੰਮ ਹੋਏ। ਇਸ ਕਰਕੇ ਲੋਕਾਂ ਨੇ ਆਪਣਾ ਫਤਵਾ ਜਿਹੜਾ ਬੀਜੇਪੀ ਜੋ ਕਰਦੀ ਹੈ, ਕਹਿੰਦੀ ਹੈ, ਉਹ ਕਰਦੀ ਹੈ। ਇਹ ਇਸੇ ਕੰਮ ਵਾਸਤੇ, ਇਸ ਕੰਮ ਵਾਸਤੇ ਹੀ ਜਾਣੇ ਜਾਂਦੇ ਨੇ। ਮੋਦੀ ਜੀ ਵੀ ਜੋ ਕਹਿੰਦੇ ਨੇ ਉਹ ਕਰਦੇ ਨੇ। ਮੋਦੀ ਦੇ ਹੋਣ ਤੇ ਉਹ ਇੱਕ ਜਿਹੜਾ ਹੈਗਾ ਕਿ ਮੋਦੀ ਹੈ ਤਾਂ ਕੁਝ ਵੀ ਮੁਮਕਿਨ ਨਹੀਂ, ਸਭ ਨਾਮੁਮਕਿਨ ਹੈ।
ਕਿਸ ਤਰ੍ਹਾਂ ਦੀ ਖੁਸ਼ੀ ਮਨਾਈ ਜਾ ਰਹੀ ਹੈ ਅੱਜ ਇੱਥੇ?
ਅਸੀਂ ਸਾਰੇ ਲੋਕ, ਸਾਰੇ ਕਾਰਜਕਰਤਾ ਇਕੱਠੇ ਹੋ ਕੇ ਆਪਦੀ ਖੁਸ਼ੀ ਦੀ ਜ਼ਾਹਰ ਕਰ ਰਹੇ ਹਾਂ ਤੇ ਲੱਡੂ ਵੰਡ ਕੇ ਉੱਥੋਂ ਦੇ ਲੋਕਾਂ ਨੂੰ, ਭਾਰਤੀ ਜਨਤਾ ਪਾਰਟੀ ਹਰਿਆਣਾ ਦੇ ਵਰਕਰਾਂ ਨੂੰ, ਸਭ ਨੂੰ ਵਧਾਈ ਦੇ ਰਹੇ ਹਾਂ। ਪੰਜਾਬ ਦੇ ਵਿੱਚ ਵੀ ਅਸੀਂ ਅਗਲੇ ਚੋਣਾਂ ਦੇ ਵਿੱਚ ਬੀਜੇਪੀ ਦਾ ਪਰਚਮ ਲਹਿਰਾਵਾਂਗੇ।
ਇਹ ਲੋਕ ਕਹਿੰਦੇ ਵੀ ਉਮੀਦ ਹੈ ਨਹੀਂ ਸੀ ਇੰਨੀ ਜੀ, ਕਿ ਹੈਗੀ ਸੀ ਉਮੀਦ?
ਸੋਨੂੰ ਨਹੀਂ ਸੀ ਨਾ, ਸਾਨੂੰ ਸੀ, ਸੋਨੂੰ ਨਹੀਂ ਸੀ।
ਹਾਂ, ਐਗਜ਼ਿਟ ਪੋਲ ਤਾਂ ਕੋਈ ਕਹਿੰਦਾ ਹੀ ਨਹੀਂ ਸੀਗਾ। ਐਗਜ਼ਿਟ ਪੋਲ ਦੇ ਵਿੱਚ ਸਾਰੇ ਕਹਿ ਰਹੇ ਸੀ, ਸਾਰੇ ਫੇਲ ਕਰਤੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਛਾ ਗਿਆ ਵੀ ਛਾ ਗਿਆ!
ਨਰਿੰਦਰ ਮੋਦੀ ਛਾ ਗਿਆ!
ਛਾ ਗਿਆ ਵੀ ਛਾ ਗਿਆ!
ਨਰਿੰਦਰ ਮੋਦੀ ਛਾ ਗਿਆ!
ਛਾ ਗਿਆ ਵੀ ਛਾ ਗਿਆ!
ਨਰਿੰਦਰ ਮੋਦੀ ਛਾ ਗਿਆ! ਆ ਗਿਆ ਵੀ ਆ ਗਿਆ!
ਹੈਟ੍ਰਿਕ ਦੀ ਖੁਸ਼ੀ ਬਹੁਤ ਜ਼ਿਆਦਾ ਜੀ। ਇਹ ਜਿਹੜਾ ਫਤਵਾ ਹੈ, ਇਹ ਮਿਲਿਆ ਹੈ ਬੀਜੇਪੀ ਸਰਕਾਰ ਦੇ ਕੰਮਾਂ ਨੂੰ, ਉਹਨਾਂ ਦੀਆਂ ਪਾਲਿਸੀਆਂ ਨੂੰ, ਮਾਤਰ ਸ਼ਕਤੀ ਦੀ ਦਿੱਤੀ ਉਹਨਾਂ ਦੀਆਂ ਸਕੀਮਾਂ ਨੂੰ, ਆਯੁਸ਼ਮਾਨ ਨੂੰ, ਸਟਾਰਟਅਪ ਸਕੀਮਾਂ ਨੂੰ, ਉਹ ਕਿਸਾਨਾਂ ਦੇ ਲਈ ਕੀਤੇ ਗਏ ਅੱਛੇ ਕੰਮਾਂ ਨੂੰ, ਇਹ ਸਾਰਾ ਫਤਵਾ ਹੈ ਜਿਹੜਾ ਉਹਦੇ ਕਰਕੇ ਮਿਲਿਆ ਔਰ ਹੈਟ੍ਰਿਕ ਦੇ ਨਾਲ ਬੜੀ ਜਿੱਤ ਕੀਤੀ। ਧੰਨਵਾਦ।
ਓ ਭਾਈ, ਲਾਇਓ ਝੰਡਾ, ਹਾਂ, ਲਵਾਇਓ, ਨਾਰੇ ਲਵਾਓ ਥੋੜੇ ਜਿਹੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਜਨਤਾ ਪਾਰਟੀ
ਜਿੰਦਾਬਾਦ! ਅਗਵਾਈ ਦੇ ਵਿੱਚ ਸਰਬ ਸੰਮਤੀ ਨਾਲ ਚੁਣਾਵ ਹੋਇਆ ਹੈ ਤੇ ਬਿਨਾਂ ਕਿਸੇ ਵਾਇਲੈਂਸ ਤੋਂ ਹੋਇਆ, ਇਹ ਸਭ ਤੋਂ ਵੱਡੀ ਜਿੱਤ ਹੈ। ਔਰ ਉੱਥੇ ਵੀ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਊਗੀ, ਆਉਣ ਵਾਲੇ ਦਿਨਾਂ 'ਚ ਸਭ ਨੂੰ ਪਤਾ ਚੱਲ ਜਾਊ।
ਆਉਣ ਵਾਲੇ ਸਮੇਂ 'ਚ ਪੰਜਾਬ 'ਚ ਵੀ ਪਊ ਇਫੈਕਟ? ਬੜੇ ਚਿਰ ਦੀ ਇੱਥੇ ਵੀ ਕਹਿੰਦੇ ਡਬਲ ਇੰਜਨ ਬਣੂਗੀ ਇੱਥੇ ਸਰਕਾਰ।
ਇੱਥੇ ਬਣਨ ਲਈ ਤਿਆਰ ਹੈ, ਇੱਥੇ ਸਰਕਾਰ ਬਣਨ ਲਈ ਤਿਆਰ ਹੈ। ਆਮ ਆਦਮੀ ਪਾਰਟੀ, ਭਗਵੰਤ ਮਾਨ ਦੀ ਸਰਕਾਰ ਲਾਅ ਐਂਡ ਆਰਡਰ ਤੇ, ਨਸ਼ੇ ਤੇ, ਡਰੱਗਸ ਤੇ ਟੋਟਲੀ ਫੇਲ ਹੋ ਚੁੱਕੀ ਹੈ ਔਰ ਮਾਫੀਆ ਇੱਥੇ ਰਾਜ ਕਰ ਰਿਹਾ ਹੈ। ਔਰ ਇੱਥੇ ਸਰਕਾਰ ਭਗਵੰਤ ਮਾਨ ਦੀ ਰਾਜ ਨਹੀਂ ਕਰ ਰਹੀ, ਦਿੱਲੀ ਦੀ ਅਰਵਿੰਦ ਕੇਜਰੀਵਾਲ ਦੀ ਸਰਕਾਰ ਰਾਜ ਕਰ ਰਹੀ ਹੈ।
ਅੱਜ ਦੀ ਇਸ ਜਿੱਤ ਦਾ ਪੰਜਾਬ 'ਚ ਪਊ ਇਫੈਕਟ ਪੂਰਾ?
ਪੂਰਾ ਇਫੈਕਟ ਪਊਗਾ। ਔਰ ਹਰਿਆਣਾ ਦੇ ਵਿੱਚ ਦੇਖੋ ਨਾ ਤੁਸੀਂ, ਜ਼ਮਾਨਤਾਂ ਜ਼ਬਤ ਹੋ ਗਈਆਂ। ਹਰਿਆਣੇ ਦੇ ਵਿੱਚ ਜਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਕੇਜਰੀਵਾਲ ਡਬਲ ਇੰਜਨ ਦੀ ਸਰਕਾਰ ਬਾਰੇ ਗੱਲਾਂ ਕਰ ਰਹੇ ਸੀ, ਅੱਜ ਉਹਨਾਂ ਦੇ ਮੂੰਹ ਤੋਂ ਮੱਖੀ ਨਹੀਂ ਉੱਡ ਰਹੀ। ਅੱਜ ਮੂੰਹ ਤੋਂ ਮੱਖੀ ਨਹੀਂ ਉੱਡ ਰਹੀ। ਰਾਹੁਲ ਗਾਂਧੀ ਜਿਹੜੀ ਜਲੇਬੀ ਦੀ ਗੱਲ ਕਰਦਾ ਸੀ, ਉਹਦੀ ਜਲੇਬੀ ਕਿੱਥੇ ਗਈ? ਨਾ ਫੈਕਟਰੀ ਨਾ ਜਲੇਬੀ। ਜਲੇਬੀ ਵੀ ਠੰਡੀ ਹੋ ਗਈ, ਜਲੇਬੀ ਨੂੰ ਆਪ ਘੁੰਮਦੇ ਫਿਰਦੇ ਹੋ ਸਾਰੇ। ਔਰ ਅੱਜ ਪੂਰਾ ਜਸ਼ਨ ਦਾ ਮਾਹੌਲ ਹੈ, ਤੁਹਾਡੇ ਸਾਹਮਣੇ ਹੈ ਸਾਰਾ।
ਕਿਉਂਕਿ ਜੀ ਇਸ ਦੇ ਵਿੱਚ ਵੋਟਿੰਗ ਕਰੂਗਾ, ਇਹ ਬਹੁਤ ਵੱਡਾ ਪਰਵ ਹੋਊਗਾ ਉਸ ਟਾਈਮ। ਲੇਕਿਨ ਸਾਨੂੰ ਇਸ ਅੱਜ ਜਿਹੜਾ ਮੌਕੇ ਤੇ ਅੱਜ ਹਰਿਆਣੇ ਨੇ ਜੋ ਹੁੰਗਾਰ ਭਰੀ ਆ, ਉਸ ਬਹੁਤ ਬਹੁਤ ਖੁਸ਼ੀ ਹੈ ਸਾਨੂੰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਰਿਆਣਾ ਦਾ, ਹਰਿਆਣਾ ਦੀ ਜਨਤਾ ਦਾ, ਹਰਿਆਣਾ ਦੇ ਵਰਕਰਾਂ ਦਾ, ਲੀਡਰਾਂ ਦਾ। ਬਹੁਤ
ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਤੀਸਰੇ ਵਾਰੀ ਜਿਹੜਾ ਇਤਿਹਾਸ ਕਾਇਮ ਹੋਇਆ, ਅੱਜ ਤੱਕ ਤੀਸਰੇ ਵਾਰੀ ਕਿਸੇ ਵੀ ਗਵਰਨਮੈਂਟ ਦੀ ਪਾਰਟੀ ਦੀ ਸਰਕਾਰ ਹਰਿਆਣਾ ਦੇ ਵਿੱਚ
ਡਾਂਸ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਬਠਿੰਡਾ ਦੇ ਵਿੱਚ। ਤੇ ਬੀਜੇਪੀ ਦੇ ਸਮਰਥਕ ਆਗੂ ਸਾਰੇ ਇੱਥੇ ਇਕੱਠੇ ਹੋਏ ਆ ਤੇ ਅੱਜ ਜਸ਼ਨ ਮਨਾ ਰਹੇ ਆ। ਬੀਜੇਪੀ ਦੀ ਤੀਜੀ ਵਾਰ ਤੇ ਹੈਟ੍ਰਿਕ ਜਿਹੜੀ ਹੈ ਹਰਿਆਣਾ ਦੇ ਵਿੱਚ ਆ ਰਹੀ ਹੈ ਤੇ
ਲਗਾਤਾਰ ਤੀਸਰੀ ਵਾਰ।
ਲਗਾਤਾਰ ਤੀਸਰੀ ਵਾਰ, ਲਗਾਤਾਰ ਤੀਸਰੀ ਵਾਰ।
ਬਾਈਟ ਕਰ ਲਈਏ।
ਪਿੱਛੇ ਤਾਂ ਆਇਓ, ਰੋਡ ਤੇ ਆ ਗਏ, ਪਿੱਛੇ ਹੋ ਜਾਓ। ਓਏ, ਇੱਧਰ ਆ ਕੇ ਬਾਜ਼ਾਰ ਦੱਬ ਗਈ ਹੈ। ਦੇਖੋ ਜੀ।
ਨੱਚੋ, ਨੱਚੋ, ਨੱਚੋ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! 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 ਭਾਰਤੀ ਜਨਤਾ ਪਾਰਟੀ
ਨਰਿੰਦਰ ਭਾਈ ਮੋਦੀ ਭਾਈ ਮੋਦੀ ਜਿੰਦਾਬਾਦ!
ਲੈ ਯਾਰ, ਲੱਡੂ ਖਾ ਲਈਏ।
ਕਰਿਓ ਭਾਈ, ਕਰਿਓ।
ਬੀਜੇਪੀ ਦੇ ਜਿੱਤੇ ਨਾ ਬਸ ਹੀ ਇਕੱਠੇ ਹੋ ਜਾਂਦੇ ਚਾਰ। ਅਸੀਂ ਤਾਂ ਆਪਦੀ ਆਪ ਹੀ ਪਾ ਦਿੰਦੇ ਹਾਂ।
ਬੋਲਿਆ। ਤਾਂ ਮੈਡਮ ਜੋਲੀ ਜੈਨ ਬੀਜੇਪੀ ਦੇ ਜਿਹੜੇ ਐਕਟਿਵ ਇਹ ਵੀ ਆਗੂ ਨੇ, ਇਹਨਾਂ ਨਾਲ ਗੱਲਬਾਤ, ਸੀਨੀਅਰ ਆਗੂ ਨੇ, ਤੇ ਇਹਨਾਂ ਨਾਲ ਵੀ ਆਪਾਂ ਕਰਦੇ ਹਾਂ ਗੱਲ ਵੀ ਕਿੰਨੀ ਖੁਸ਼ੀ ਹੈ ਅੱਜ ਪੰਜਾਬ ਦੀ ਇਲੈਕਸ਼ਨ ਨਾਲ ਜਿਹੜੇ।
ਅੱਜ ਤੁਸੀਂ ਦੇਖ ਸਕਦੇ ਹੋ, ਹਰਿਆਣੇ ਵਿੱਚ ਬੀਜੇਪੀ ਨੇ ਲਗਾਤਾਰ ਤੀਸਰੀ ਵਾਰ ਜਿੱਤ ਹਾਸਲ ਕੀਤੀ ਹੈ ਤੇ ਡਬਲ ਇੰਜਨ ਦੀ ਸਰਕਾਰ ਉੱਥੇ ਬਣਨ ਜਾ ਰਹੀ ਹੈ। ਇਸ ਕਰਕੇ ਸਾਡੇ ਭਾਜਪਾ ਦੇ ਸਾਰੇ ਆਗੂ ਤੇ ਸਾਰੇ ਵਰਕਰ ਇਕੱਠੇ ਹੋਏ ਆ। ਅੱਜ ਸਾਰਿਆਂ ਵਿੱਚ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਲਹਿਰ ਹੈ ਕਿ ਬੀਜੇਪੀ ਨੇ ਅੱਜ ਤੀਜੀ ਵਾਰ ਲਗਾਤਾਰ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ। ਇਸ ਦੇ ਨਾਲ ਅਸੀਂ ਸਾਰੇ ਬੀਜੇਪੀ ਦੇ ਵਰਕਰਾਂ ਨੂੰ, ਨਰਿੰਦਰ ਮੋਦੀ ਜੀ ਨੂੰ, ਅਮਿਤ ਸ਼ਾਹ ਨੂੰ, ਹਾਈ ਕਮਾਂਡ ਦੀ ਲੀਡਰਸ਼ਿਪ ਨੂੰ, ਸਭ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਨਾਲ ਹੀ ਬੀਜੇਪੀ ਦੇ ਜਿਹੜੇ ਵਰਕਰ ਹੈ, ਜਿਹੜੇ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਆ, ਉਹ ਸਾਰੇ ਹੀ ਵਧਾਈ ਦੇ ਪਾਤਰ ਹਨ। ਹਾਂਜੀ, ਅਸੀਂ ਅੱਜ ਇੱਥੇ ਫਾਇਰ ਬ੍ਰਿਗੇਡ ਚੌਂਕ 'ਚ ਸਾਡੇ ਪ੍ਰਧਾਨ ਸਰੂਪ ਚੰਦ ਸਿੰਗਲਾ ਜੀ ਦੀ ਅਗਵਾਈ ਵਿੱਚ ਲੱਡੂ ਵੰਡ ਕੇ ਖੁਸ਼ੀ ਮਨਾ ਰਹੇ ਹਾਂ। ਹਾਂਜੀ, ਆਹ ਢੋਲ ਵੱਜ ਰਿਹਾ, ਸਾਰੇ ਵਰਕਰ ਖੁਸ਼ੀ ਨਾਲ ਨੱਚ ਰਹੇ। ਹਾਂਜੀ, ਬਿਲਕੁਲ। ਹੁਣ ਤੁਸੀਂ ਦੇਖੋ, ਆਮ ਆਦਮੀ ਪਾਰਟੀ ਉੱਥੇ ਇੱਕ ਜ਼ੀਰੋ ਜ਼ੀਰੋ ਵੋਟ ਲੈ ਕੇ ਗਈ ਹੈ, ਇੱਕ ਵੀ ਸੀਟ ਉਹਨਾਂ ਨੂੰ ਨਹੀਂ ਆਈ। ਤਾਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਫੇਲ ਹੈ ਤੇ ਇਸੇ ਨਾਲ ਹੁਣ ਪੰਜਾਬ 'ਚ ਵੀ ਬਹੁਤ ਜ਼ਿਆਦਾ ਪ੍ਰਭਾਵ ਪਊਗਾ ਤੇ ਅਸੀਂ ਹੁਣ ਅਗਲੀਆਂ ਵੋਟਾਂ 'ਚ ਪੰਜਾਬ 'ਚ ਵੀ ਬੀਜੇਪੀ ਦੀ ਸਰਕਾਰ ਬਣਾਵਾਂਗੇ।
ਮੇਰਾ ਨਾਮ ਸੋਨੀਆ ਨਈਅਰ ਹੈ ਜੀ। ਅਸੀਂ ਬਹੁਤ ਖੁਸ਼ੀ ਦੀ ਗੱਲ ਹੈ ਜੀ, ਹਰਿਆਣੇ 'ਚ ਸਾਡੀ ਬੀਜੇਪੀ ਸਰਕਾਰ ਨੇ ਹੈਟ੍ਰਿਕ ਮਾਰੀ ਹੈ ਤੇ ਅਸੀਂ ਉਸ ਖੁਸ਼ੀ ਦੇ ਮੌਕੇ ਤੇ ਇੱਥੇ ਜਸ਼ਨ ਮਨਾਉਣ ਲਈ ਇਕੱਠੇ ਹੋਏ ਹਾਂ ਤੇ ਲੱਡੂ ਵੰਡੇ ਗਏ ਤੇ ਸਾਰਿਆਂ ਨੇ ਡਾਂਸ ਕੀਤਾ, ਨੱਚ ਨੱਚ ਕੇ ਅਸੀਂ ਖੁਸ਼ੀ ਮਨਾਈ। ਤਾਂ ਸਾਨੂੰ ਉਮੀਦ ਹੈ ਵੀ ਪੰਜਾਬ 'ਚ ਵੀ ਐਵੇਂ ਹੀ ਬੀਜੇਪੀ ਅੱਗੇ ਵੀ ਤਰੱਕੀ ਕਰੇਗੀ। ਧੰਨਵਾਦ ਜੀ।
ਤਾਂ
ਪੋਲ 'ਚ ਜੇ ਗੱਲ ਕਰੀਏ ਤਾਂ ਭਾਜਪਾ ਪਿੱਛੇ ਜਾ ਰਹੀ ਸੀ, ਤਾਂ
ਆਸ਼ਾ ਕਰਦੇ ਹਾਂ ਕਿ ਜਿਹੜੀ ਸਾਡੀ ਤੀਸਰੀ ਸਰਕਾਰ ਹੈ, ਉਹ ਲੋਕਾਂ ਦੇ ਨਾਲ ਮਿਲ ਜੁਲ ਕੇ ਲੋਕਾਂ ਦੇ ਹਿੱਤ ਲਈ ਕੰਮ ਕਰੇਗੀ।
ਅੱਜ ਜ਼ਿਲ੍ਹਾ ਪ੍ਰਧਾਨ ਸਰੂਪ ਚੰਦ ਸਿੰਗਲਾ ਦੀ ਅਗਵਾਈ ਹੇਠ ਪ੍ਰੋਗਰਾਮ ਲਿਖਿਆ ਗਿਆ ਸੀ, ਪਰ ਜ਼ਿਲ੍ਹਾ ਪ੍ਰਧਾਨ ਦੀ ਗੈਰ ਮੌਜੂਦਗੀ ਵਿੱਚ ਇਹ ਪ੍ਰੋਗਰਾਮ ਹੋਇਆ ਹੈ। ਕੀ ਇਹ ਪ੍ਰੋਟੋਕੋਲ ਦੀ ਉਲੰਘਣਾ ਨਹੀਂ? ਕਿਉਂਕਿ
ਦੇਖੋ, ਇਸ ਤਰ੍ਹਾਂ ਹੈ ਵੀ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਬਹੁਤ ਵੱਡਾ ਹੈ। ਪ੍ਰਧਾਨ ਜੀ ਨੂੰ ਕਿਸੇ ਕਾਰਨ ਕਰਕੇ ਕੋਈ ਕੰਮ ਹੋ ਸਕਦਾ, ਲੇਟ ਹੋ ਗਏ ਹੋਣਗੇ, ਲੇਕਿਨ ਸਾਡੇ ਜਿਹੜੇ ਹੈ ਸਿਪਾਹੀ ਹੈ, ਜਿਹੜੀ ਸਾਡੀ ਫੌਜ ਹੈ, ਉਹ ਸਰੂਪ ਚੰਦ ਸਿੰਗਲਾ ਜੀ ਦੀ ਫੌਜ ਹੈ। ਅਸੀਂ ਉਹਨਾਂ ਦੇ ਥੱਲੇ ਅੱਜ ਜ਼ਿਲ੍ਹਾ ਦੇ ਵਿੱਚ ਜਿਹੜਾ ਹੈਗੀ ਹੈ ਇਹ ਜਿਹੜਾ ਖੁਸ਼ੀ ਮਨਾ ਰਹੇ ਹਾਂ।
ਕਿ ਮੈਂ ਨਹੀਂ ਆ ਸਕਦਾ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਕੋਈ ਇਹੋ ਜਿਹਾ ਕੋਈ ਪ੍ਰਚਾਰ ਜਿਹੜਾ ਕਰ ਰਿਹਾ ਉਹ ਕੋਈ ਗਲਤ ਹੈ। ਅਸੀਂ ਸਰੂਪ ਚੰਦ ਸਿੰਗਲਾ ਜੀ ਦੀ ਅਗਵਾਈ ਦੇ ਵਿੱਚ ਅੱਜ ਇਕੱਠੇ ਹੋਏ ਹਾਂ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹਾਂ।
ਕਿੰਨੀ ਕੁ ਜਲਦੀ ਸੀ ਇਹ ਪ੍ਰੋਗਰਾਮ ਪਹਿਲਾਂ ਸ਼ੁਰੂ ਕਰਨਾ ਸੀ?
ਇਹ ਤਾਂ ਦੇਖੋ ਤੁਸੀਂ ਜਿਹੜੇ ਪੱਤਰਕਾਰ ਭਰਾ ਹੈ, ਕਈ ਵਾਰੀ ਉਹ ਜਲਦੀ ਦੇ ਵਿੱਚ ਜਵਾਬ ਪੁੱਛਣ ਲੱਗ ਜਾਂਦੇ ਨੇ, ਤਾਂ ਅਸੀਂ ਇਹੀ ਕਹਾਂਗੇ ਅਸੀਂ ਇੱਕ ਹੈ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਬਠਿੰਡਾ ਇੱਕ ਹੈ, ਇੱਕੋ ਜਿਹੜੇ ਝੰਡੇ ਥੱਲੇ ਅਸੀਂ ਕੰਮ ਕਰ ਰਹੇ ਹਾਂ। ਬਿਲਕੁਲ ਪੰਜਾਬ ਹੀ ਨਹੀਂ, ਹਰਿਆਣਾ, ਜਿੱਥੇ ਦਿੱਲੀ ਦੇ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਹੈ, ਉੱਥੇ ਵੀ ਬਹੁਤ ਵੱਡਾ ਜਿਹੜਾ ਫਰਕ ਪੈਣ ਵਾਲਾ ਹੈ। ਔਰ ਜੋ ਇਹ ਝੂਠ ਦਾ ਪਲਿੰਦਾ ਕੇਜਰੀਵਾਲ ਹੈ, ਉਸ ਨੂੰ ਵੀ ਅਸੀਂ ਦਿੱਲੀ ਦੇ ਵਿੱਚ ਸਬਕ ਸਿਖਾਵਾਂਗੇ। ਪੰਜਾਬ ਦੇ ਵਿੱਚ ਵੀ ਆਉਣ ਵਾਲੇ ਦੇ ਵਿੱਚ ਵੀ ਭਾਜਪਾ ਜਨਤਾ ਪਾਰਟੀ ਦੀ ਜਿਹੜੀ ਚੜ੍ਹਾਈ ਹੋਣ ਵਾਲੀ ਹੈ।
ਤੁਸੀਂ ਦੇਖੋ ਜੀ, ਜਿਹੜੇ ਹਿਸਾਬ ਨਾਲ ਹਰਿਆਣੇ ਵਿੱਚ ਆਮ ਆਦਮੀ ਪਾਰਟੀ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਉਹੀ ਹਾਲ ਪੰਜਾਬ ਵਿੱਚ ਹੋਏਗਾ।
ਨੋਟਾਂ ਦੇ ਥੱਲੇ, ਨੋਟਾਂ ਤੋਂ ਥੱਲੇ ਜਿਹੜੀਆਂ ਵੋਟਾਂ ਹੈ, ਉਹ ਕੇਜਰੀਵਾਲ ਨੂੰ ਪਈਆਂ ਹੈ, ਜਿਹੜੀਆਂ ਕਿ ਕਹਿੰਦਾ ਸੀ ਮੈਂ ਇੱਕ ਇਮਾਨਦਾਰ ਹਾਂ, ਅਗਰ ਤੁਸੀਂ ਮੈਨੂੰ ਜਿਤਾ ਦੋਗੇ ਤਾਂ ਮੈਂ ਫੇਰ ਦਿੱਲੀ ਦੇ ਵਿੱਚ ਇਲੈਕਸ਼ਨ ਲੜਾਂਗਾ। ਤਾਂ ਤੁਸੀਂ ਉਹ ਹਾਲ ਦੇਖ ਲਓ, ਨੋਟਾਂ ਤੋਂ ਥੱਲੇ ਉਸ ਦਾ ਕਿਰਦਾਰ ਹੈ। ਇੱਕ ਨੰਬਰ ਦਾ ਝੂਠਾ ਜਿਹੜਾ ਹੈਗਾ, ਕਰਪਟਡ ਜਿਹੜਾ ਹੈਗਾ, ਉਹ ਬੰਦਾ ਕੇਜਰੀਵਾਲ ਹੈਗਾ।
ਹਰਿਆਣੇ 'ਚ ਸਰਕਾਰ ਆਉਣ ਤੇ ਸਾਨੂੰ ਬਹੁਤ ਖੁਸ਼ੀ ਹੈ, ਬੀਜੇਪੀ ਸਰਕਾਰ ਆਉਣ ਤੇ। ਇਹਦੇ ਨਾਲ ਦਿੱਲੀ 'ਚ ਵੀ ਸਾਡੀ ਸਰਕਾਰ ਆਊ, ਪੰਜਾਬ 'ਚ ਆਉਣ ਵਾਲੀ ਵੀ ਸਰਕਾਰ ਆਊਗੀ। ਅਸੀਂ ਹਰਿਆਣਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੀਜੇਪੀ ਦੀ ਤੀਜੀ ਵਾਰ ਸਰਕਾਰ ਆਉਣ ਤੇ।
ਲਓ ਜੀ, ਪਟਾਕੇ ਵੀ ਜਿਹੜੇ ਹੈਗੇ ਆ ਸ਼ੁਰੂ ਕਰ ਦਿੱਤੇ ਗਏ।
ਬਹੁਤ ਬਹੁਤ
Live ਚੱਲ ਰਿਹਾ।
ਆ ਗਿਆ ਵੀ ਆ ਗਿਆ, ਕਮਲ ਵਾਲਾ ਆ ਗਿਆ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ।
ਫਾਰਮ ਤੇ ਅਸੀਂ ਆਪਣੇ ਗਿੱਲ ਪੋਲਟਰੀ ਫਾਰਮ ਤੇ।